ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਚਾਰ ਗਾਵਾਂ ਤੇ ਇੱਕ ਮੱਝ ਹੈ ਜੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ ਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ।
ਨਾਮ ਭੁਪਿੰਦਰ ਸਿੰਘ ਜੀ, ਪਿੰਡ ਪੱਖੋਕੇ ਜੀ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ, ਨੰਬਰ, ਮੋਬਾਈਲ ਨੰਬਰ ਜੀ।
ਬਾਨਵੇਂ ਪੰਜ ਚੌਂਹਠ ਉਨਤਾਲੀ ਅੱਠ ਵੀਹ ਜੀ।
ਠੀਕ ਹੈ ਜੀ। ਕਿੰਨੇ ਨਗ ਵਿਕਾਊ ਆ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲੇ ਅੱਜ ਚਾਰ ਗਾਈਆਂ ਨੇ, ਇੱਕ ਝੋਟੀ ਇੱਕ ਵੱਛੀ ਆ ਉਸ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ, ਝੋਟੀ ਦੀ ਆਪਣੀ ਜੀ।
ਪਹਿਲੀ ਪਲੂਣ ਸੂਈ ਆ ਜੀ, ਦੋ ਦਾ ਦੋ ਦੰਦ ਆ, ਅੱਜ ਚੌਥਾ ਦਿਨ ਸੂਈ ਨੂੰ ਆ ਜੀ, ਤੇ ਦਸ ਕਿਲੋ ਬੌਲੀ ਤਿਆਰ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਬੱਚਾ ਭਰਾ ਮਗਰ ਕੀ ਆ?
ਬੱਚਾ ਕੱਟੀ ਆ ਜੀ ਮਗਰ।
ਮਗਰ ਕੱਟੀ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰ ਜੀ।
ਇਹਦਾ ਫੋਨ ਤੇ ਕਰੂੰਗਾ। ਤੋਰ ਦਿਓ ਜੀ। ਹਾਂਜੀ ਬਾਈ ਜੀ, ਲੰਮੀ ਤੋਰ ਦਿਓ ਤੈਨੂੰ। ਹਾਂ, ਫੇਸ ਬਿਊਟੀ ਦੇਖ ਸਕਦੇ ਭਰਾ। ਠੀਕ ਹੈ ਜੀ।
ਸਿੱਧੀ ਤੁਰ ਫੜ ਕੇ ਮੂੰਹ।
ਲਓ ਜੀ, ਕੱਦ ਕਾਠ ਝੋਟੀ ਦਾ ਚੰਗਾ, ਲੇਵਾ ਤੁਸੀਂ ਦੇਖ ਸਕਦੇ ਹੋ। ਤੋਰ ਦੋ, ਤੋਰ ਦੋ, ਲੰਮੀ ਤੋਰ ਦੋ। ਮੋੜ ਲਓ ਜੀ, ਮੋੜ ਲਓ, ਲਿਓ ਮੋੜ ਲਿਓ ਭਰਾ, ਮੋੜ ਲਿਓ, ਮੋੜ ਲਿਓ। ਲਓ ਜੀ, ਫੇਸ ਬਿਊਟੀ ਝੋਟੀ ਦੀ ਚੰਗੀ ਆ, ਦੇਖ ਸਕਦੇ ਹੋ ਭਰਾ। ਤੋਰਾ ਤਾਰਾ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਠੀਕ ਹੈ ਜੀ। ਬਾਈ ਤੇ ਕੰਟੈਕਟ ਕਰਕੇ ਫੋਨ ਤੇ ਵੀਡੀਓ ਵੀ ਮੰਗਵਾ ਸਕਦੇ ਹੋ। ਠੀਕ ਹੈ ਜੀ। ਬਾਕੀ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਨਾ। ਲਓ ਜੀ, ਆ ਜੀ ਸੂਈ ਵੀ। ਲਓ ਭਰਾ ਚੈੱਕ ਕਰ ਸਕਦੇ ਹੋ, ਥੋੜੀ ਜਿਹਾ ਬਚੀ ਹੈਗੀ ਹੈ ਜੀ, ਦੇਖ ਸਕਦੇ ਹੋ। ਲੇਵਾ ਥੋੜਾ ਜਿਹਾ, ਪਰ ਦੁੱਧ ਦੁੱਧ ਨਹੀਂ ਉਹਦੇ ਚ ਆਉਂਦਾ। ਠੀਕ ਹੈ ਜੀ, ਦੁੱਧ ਨਹੀਂ ਆਉਂਦਾ ਬਈ ਇਹਦੇ।
ਨਹੀਂ ਬਾਈ, ਦੁੱਧ ਦੀ ਧਾਰ ਵੀ ਨੀ, ਤੌਂਕਾ ਵੀ ਨਹੀਂ, ਸਰਾਖ ਵੀ ਹੈ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ।
ਖੋਲੋ ਪੱਪੂ।
ਹਾਂਜੀ ਬਾਈ ਜੀ, ਆਹ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਜੀ ਦੂਜਾ ਸੂਆ, ਛਿੱਕ ਦੇ ਦੰਦ ਕੱਢਦੀ ਆ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਤੇ ਪਲੂਣ ਨੇ ਨੇ ਉਨੱਤੀ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਦਿਨ ਕਿੰਨੇ ਬਾਕੀ ਹੈ ਇਹਦੇ?
ਇਹਦੇ ਦਿਨ ਬਾਕੀ ਆ ਜੀ ਹਜੇ ਵੀਹ ਬਾਈ ਕੁ ਦਿਨ ਪਏ ਆ ਜੀ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਹੀ ਹੋਊਗਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰ ਜੀ, ਜਮਾ ਜਾਇਜ਼ ਹੋਊਗਾ ਜੀ।
ਠੀਕ ਹੈ ਜੀ, ਤੋਰ ਦਿਓ ਜੀ।
ਬਹੁਤ ਵਧੀਆ ਫਾਰਮ ਦੀ ਵੱਛੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਪਾਂ ਫਾਰਮ 'ਚ ਹੀ ਲੈ ਕੇ
ਲੋ ਭਰਾ ਚੈੱਕ ਕਰ ਸਕਦੇ ਹੋ ਲੇਵਲ ਹੋਊਗਾ।
ਬਹੁਤ।
ਠੀਕ ਹੈ ਜੀ। ਲਓ ਜੀ, ਠੰਡੀ ਸੀਲ ਪੂਰੀ ਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ। ਤੋਰ ਕੇ ਦਿਖਾ ਰਹੇ ਤੁਹਾਨੂੰ, ਤੋਰ ਦੋ। ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ, ਤੇ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ। ਤੋਰ ਦੋ, ਤੋਰ ਦੋ, ਮੋੜ ਦੋ ਜੀ, ਮੋੜ ਦੋ, ਮੋੜ ਲਿਆ ਭਰਾ, ਮੋੜ ਲਿਆ। ਲਓ ਜੀ,
ਬੰਦ।
ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਜੀ ਦੂਜਾ ਸੂਆ, ਛੇ ਦੰਦਾ ਸੂਈ ਵੀ ਆ ਜੀ, ਤੇ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਇਹਨੂੰ ਛੇਵਾਂ ਦਿਨ ਸੂਈ ਨੂੰ ਜੀ।
ਠੀਕ ਹੈ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੋਊਗਾ ਵੀ
ਠੀਕ ਹੈ, ਤੋਰ ਦਿਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਸੂਈ ਵੀ ਆ ਭਰਾ। ਠੀਕ ਹੈ ਜੀ, ਆਹ ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ। ਰੋਕ ਲਾ ਮਾੜਾ ਜਿਹਾ, ਰੋਕ ਲਾ, ਰੋਕ ਲਾ। ਲਓ ਭਰਾ, ਬਸੀਆਂ ਜ਼ਰੂਰ ਆ ਪਰ ਦੁੱਧ ਨਹੀਂ ਆਉਂਦਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ।
ਉਹ ਤਾਂ ਦਾਗ ਹੀ ਆ ਜੀ, ਬੇਕਲ ਦਾਗ ਹੀ ਆ ਉਹਨਾਂ ਦਾ ਕੋਈ ਉਹ ਤਾਂ।
ਦਾਗ ਹੀ, ਹਾਂ ਦਾਗ ਹੀ ਮਾੜਾ ਮਾੜਾ। ਹਾਂਜੀ ਹਾਂਜੀ, ਠੀਕ ਆ, ਲਿਓ ਭਰਾ, ਲਿਓ ਲਿਓ ਲਿਓ। ਇਹਦਾ ਬੱਚਾ ਕਿਹੜਾ ਜੀ?
ਇਹਦਾ ਬੱਚਾ ਉਹ ਕਾਲੇ ਰੰਗ ਦਾ ਜੀ, ਦੂਸਰਾ ਜੀ ਬੱਚੇ ਆ ਜੀ।
ਤੇ ਬੱਚਾ ਕਿ ਬੱਸੀ ਹੈ ਜੀ? ਬੱਸੇ, ਅੱਛਾ, ਠੀਕ ਹੈ ਜੀ। ਹਾਂਜੀ ਬਾਈ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਤੀਜੀ ਬੈੜ ਦੂਜਾ ਸੂਆ ਜੀ ਇਹ ਵੀ, ਤੇ ਇਹਦੇ ਮਗਰ ਵੀ ਬੱਚਾ ਜੀ।
ਹਾਂਜੀ, ਕਿ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਅੱਜ ਛੇਵਾਂ ਦਿਨ ਹੀ ਇਹਨੂੰ ਹੋ ਗਿਆ ਜੀ ਸੂਈ ਨੂੰ।
ਠੀਕ ਹੈ ਜੀ, ਛੇ ਦਿਨ ਹੋ ਗਏ।
ਹਾਂਜੀ ਹਾਂਜੀ, ਇਹ ਪੰਦਰਾਂ ਪੰਦਰਾਂ ਕਿਲੋ ਦੁੱਧ ਤਿਆਰ ਆ ਜੀ ਦੋਨਾਂ ਥੱਲੇ।
ਦੁੱਧ ਕਿੰਨਾ? ਠੀਕ ਹੈ ਜੀ, ਲਓ ਭਰਾ,
ਚੋਣ ਚ ਬਾਪ ਬਹੁਤ ਸੀਲ ਠੰਡੀਆਂ, ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ।
ਠੀਕ ਹੈ ਜੀ, ਤੋਰ ਦਿਓ ਜੀ।
ਤੋਰੀ ਤੋਰੀ।
ਤੇ ਰੇਟ ਭਰਾ ਇਹਦਾ ਵੀ ਫੋਨ ਤੇ?
ਰੇਟ ਇਹਨਾਂ ਦਾ ਫੋਨ ਤੇ ਹੋਊਗਾ ਜੀ। ਰੇਟ ਆਏ ਹੁੰਦਾ ਕਈ ਵਾਰੀ ਵਪਾਰੀ ਭਰਾ ਲੈ ਲੈਂਦੇ ਆ ਜੀ, ਫਿਰ ਉਹਨਾਂ ਦੇ ਵੇਚ ਖਰੀਦ ਦਾ ਕੰਮ ਹੁੰਦਾ, ਮੂਹਰੇ ਮੁਸ਼ਕਲ ਹੋ ਜਾਂਦੀ ਆ।
ਸਾਰਿਆਂ ਦਾ ਫੋਨ ਤੇ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਥੋੜਾ ਜਿਹਾ ਬੱਚੇ ਦਾ ਕਰਕੇ ਉਧਰ ਨੂੰ ਕਰਦੀ ਆ, ਤੇ ਤੁਸੀਂ ਅੰਦਾਜ਼ਾ ਲਾਈ ਸਕਦੇ ਹੋ। ਬੱਚਾ ਬਾਈ ਇਹ ਆਹੀ ਹੈ?
ਆਹੀ ਆ ਜੀ।
ਅੱਛਾ, ਬੱਚਾ ਜੀ ਇਹ।
ਹਾਂ, ਇਹ ਬੱਚਾ ਜੀ।
ਠੀਕ ਹੈ ਜੀ, ਲਓ ਭਰਾ, ਚੈੱਕ ਕਰ ਸਕਦੇ ਹੋ, ਤਾਜ਼ੀ ਸੂਈ ਵੀ ਸੀ ਤੇ ਲੇਵਾ ਲੂਵਾ ਤੁਹਾਡੇ ਸਾਹਮਣੇ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਬੰਦ ਜੀ, ਬੰਦ, ਆ ਜਾਓ, ਲਿਆਓ। ਲਓ ਭਰਾ, ਦੋ ਸੂਈਆਂ ਵੀ ਆ ਤੇ ਦੋ ਗੱਭਣਾਂ। ਲਓ ਜੀ। ਹਾਂਜੀ ਬਾਈ ਜੀ, ਚਾਰ ਨੰਬਰ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਚੌਥਾ ਨੰਬਰ ਜੀ, ਹਜੇ ਗੱਭਣਾ ਜੀ, ਇੱਕ ਮਹੀਨਾ ਬਾਕੀ ਆ ਜੀ ਇਹਦਾ।
ਇੱਕ ਮਹੀਨਾ ਬਾਕੀ ਆ।
ਹਾਂਜੀ
ਠੀਕ ਹੈ, ਇੱਕ ਮਹੀਨਾ ਭਰਾ ਬਾਕੀ ਆ ਇਹਦਾ।
ਹਾਂਜੀ, ਇਹ ਵੀ ਠੰਡੀ ਸੀਲ ਬਹੁਤ ਵਧੀਆ ਹਜੇ।
ਢਿੱਲਾ ਢੁੱਲਾ ਬਹੁਤ ਹੈ ਇਹਦੇ ਚ ਵੀ।
ਹਾਂਜੀ
ਠੀਕ ਹੈ, ਲਓ ਜੀ, ਚਾਰ ਥਾਣਾ ਨਿਖੜਵੇਂ, ਕੋਈ ਫੋਟ ਸੰਗ ਨਹੀਂ।
ਹਾਂਜੀ ਹਾਂਜੀ, ਇਹ ਪਲੂਣ ਸੂਣਾ ਜੀ ਇਹਨੇ ਹਜੇ।
ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਠੀਕ ਆ, ਭਲੂਣ ਸੁਣਾ ਜੀ।
ਹਾਂਜੀ,
ਠੀਕ ਹੈ ਜੀ। ਕਿੰਨੇ ਦਿਨ ਬਾਕੀ ਆ? ਇੱਕ ਮਹੀਨਾ, ਪੂਰਾ ਇੱਕ ਮਹੀਨਾ ਬਾਕੀ ਆ।
ਇੱਕ ਮਹੀਨਾ ਬਾਕੀ ਹੈ ਜੀ।
ਲਓ ਭਰਾ, ਦੇਖ ਸਕਦੇ ਹੋ, ਕੱਦ ਬੈਠ, ਕੱਦ ਕੁੱਦ ਸੁੱਖ ਨਾ ਕਰਮ ਵਾਲੀ ਦਾ ਵਧੀਆ, ਪਲੂਣ ਸੂਣਾ ਇਹਨੇ। ਮੋੜ ਦਾ ਭਰਾ, ਮੋੜ ਦਾ। ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਵੱਧ ਜਾਣਕਾਰੀ ਲੈਣੀ ਹੈ ਬਾਈ ਤੋਂ ਵੀਡੀਓ ਮੰਗਵਾ ਸਕਦੇ ਹੋ। ਠੀਕ ਹੈ ਜੀ, ਲਓ ਜੀ। ਹਾਂਜੀ ਵੀ, ਰੇਟ ਦੱਸੋ ਜੀ ਫਿਰ ਇਹਦਾ।
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਜੀ ਸਾਰਿਆਂ।
ਫੋਨ ਤੇ ਕਰੂੰਗੇ। ਠੀਕ ਹੈ ਭਰਾ, ਸਾਰਿਆਂ ਦਾ ਫੋਨ ਤੇ ਕਰਨਗੇ, ਬਾਈ ਨੇ ਪਹਿਲਾਂ ਵੀ ਦੱਸਤਾ ਆਪਾਂ ਨੂੰ।
ਹਾਂਜੀ ਹਾਂ,
ਠੀਕ ਹੈ ਜੀ। ਹਾਂਜੀ ਬਾਈ, ਆਹ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਖੀਰੀ ਹੈ ਜੀ ਹਜੇ, ਇਹਦੀ ਤੇਰਾਂ ਮਹੀਨਿਆਂ ਦੀ ਉਮਰ ਆ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਟੀਕਾ ਟੂਕਾ ਭਰਾਇਆ ਨਹੀਂ, ਖਾਲੀ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ ਇਹਦਾ ਪੰਦਰਾਂ ਹਜ਼ਾਰ ਰੁਪਈਆ ਜੀ, ਲੈਣ ਦੇਣੀ ਹੋਊਗਾ, ਵਿੱਚੋਂ ਥੋੜਾ ਬਹੁਤਾ ਮਾਨਤਾ ਨਹੀਂ ਇਹਦੇ ਚ ਕਰਾਂਗੇ, ਕੁਝ ਹੋਰ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ
ਹਾਂਜੀ, ਥਣ ਵਗੈਰਾ ਚਾਰ ਨੇ ਜੀ, ਕੋਈ ਚੱਕਰ ਨਹੀਂ ਹੈਗਾ, ਦਿਖਾ ਦਿਓ ਤੁਹਾਨੂੰ।
ਠੀਕ ਹੈ, ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ, ਚਾਰ ਥਾਣਾ ਨਿਖੜਵੇਂ, ਕੋਈ ਫੋੜ ਸੰਗ ਨਹੀਂ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ।
ਪਿੰਡ ਪੱਖੋਕੇ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ। ਗ੍ਰਿਡ ਕੋਲ।
ਬਹੁਤ ਕੱਦ ਹਾਈਟ ਵਾਲੀ ਆ ਵੱਛੀ, ਐ ਨਹੀਂ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਰੇਟ ਵੀ ਬਾਈ ਨੇ ਜਮਾ ਜਾਇਜ਼ ਮੰਗਿਆ। ਤਾਰਾਂ ਤੂਰਾਂ ਤਾਂ ਨਹੀਂ ਦਿੱਤੀਆਂ ਵਾਲੇ ਨੇ?
ਨਹੀਂ, ਇਹਨੇ ਹਜੇ ਤਾਰਾਂ ਨਹੀਂ ਦਿੱਤੀਆਂ ਜੀ ਨਾ।
ਠੀਕ ਹੈ,
ਆਪਾਂ ਹਜੇ ਟੀਕਾ ਭਰਾਉਣਾ ਇਹਦਾ ਪਹਿਲੇ ਮਹੀਨੇ ਜਾਂ ਬਾਰ੍ਹਵੇਂ ਮਹੀਨੇ ਟੀਕਾ ਭਰਾਉਣਾ ਜੇ ਸੇਲ ਹੋ ਗਈ ਤਾਂ ਠੀਕ ਹੈ, ਨਹੀਂ ਆਪਾਂ ਵੀ ਬਾਰ੍ਹਵੇਂ ਮਹੀਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਨੇ ਜਮਾ ਰੇਟ ਜਾਇਜ਼ ਹੀ ਮੰਗਿਆ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ, ਨੰਬਰ ਆਪਣਾ ਸਕਰੀਨ ਤੇ ਵੀ ਚੱਲਦਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.